ਧੂੜਾਂ ਪੱਟ ਸੁੱਟੀਏ, ਕਰਕੇ ਗਿੱਧੇ ਦੀ ਤਿਆਰੀ, ਧੂੜਾਂ ਪੱਟ ਸੁੱਟੀਏ।
ਕਰਕੇ ਗਿੱਧੇ ਦੀ ਤਿਆਰੀ, ਧੂੜਾਂ ਪੱਟ ਸੁੱਟੀਏ। ਕਰਕੇ ਗਿੱਧੇ ਦੀ ਤਿਆਰੀ, ਧੂੜਾਂ ਪੱਟ ਸੁੱਟੀਏ।
ਸਾਉਣ ਮਹੀਨੇ ਬੱਦਲ ਪੈਂਦਾ, ਸਾਉਣ ਮਹੀਨੇ ਬੱਦਲ ਪੈਂਦਾ, ਨਿੰਮੀਆਂ ਪੈਣ ਫੁਹਾਰਾਂ ਬਈ ਇਕੱਠੀਆਂ ਹੋ ਕੇ ਆਈਆਂ ਗਿੱਧੇ ਵਿੱਚ।
ਬੱਲੇ।
ਇਕੱਠੀਆਂ ਹੋ ਕੇ ਆਈਆਂ ਗਿੱਧੇ ਵਿੱਚ ਇੱਕੋ ਜਿਹੀਆਂ ਮੁਟਿਆਰਾਂ। ਗਿੱਧੇ ਦੇ ਵਿੱਚ ਏਦਾਂ ਲਿਸ਼ਕਣ ਜਿਉਂ ਸੋਨੇ ਦੀਆਂ ਤਾਰਾਂ। ਜ਼ੋਰ ਜਵਾਨੀ ਦਾ, ਲੁੱਟ ਲਓ ਮੌਜ ਬਹਾਰਾਂ।
ਜ਼ੋਰ ਜਵਾਨੀ ਦਾ, ਲੁੱਟ ਲਓ ਮੌਜ ਬਹਾਰਾਂ, ਜ਼ੋਰ ਜਵਾਨੀ ਦਾ। ਥੜਿਆਂ ਬਾਝ ਨਾ ਪਿੱਪਲ ਸੋਂਹਦੇ, ਥੜਿਆਂ ਬਾਝ ਨਾ ਪਿੱਪਲ ਸੋਂਹਦੇ, ਫੁੱਲਾਂ ਬਾਝ ਫੁਲਾਈਆਂ ਬਈ ਸੱਗੀ ਫੁੱਲ ਸਿਰਾਂ ਤੇ ਸੋਂਹਦੇ।
ਬੱਲੇ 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 ਬੱਲੇ।
ਸੱਗੀ ਫੁੱਲ ਸਿਰਾਂ ਤੇ ਸੋਂਹਦੇ, ਪੈਰੀਂ ਝਾਂਜਰਾਂ ਪਾਈਆਂ, ਸੂਬੇਦਾਰਨੀਆਂ ਬਣ ਕੇ ਮੇਲਣਾਂ ਆਈਆਂ, ਸੂਬੇਦਾਰਨੀਆਂ
ਬਣ ਕੇ ਮੇਲਣਾਂ ਆਈਆਂ, ਸੂਬੇਦਾਰਨੀਆਂ। ਸਾਉਣ ਦਾ ਮਹੀਨਾ ਪਾਵਾਂ ਲਾਲ ਹਰੀਆਂ ਚੂੜੀਆਂ, ਸਾਉਣ ਦਾ ਮਹੀਨਾ ਪਾਵਾਂ ਲਾਲ ਹਰੀਆਂ ਚੂੜੀਆਂ। ਰਾਜੀ ਰਹੇ ਮਾਹੀਆ ਜਿਹੜਾ ਕਰੇ ਰੀਝਾਂ ਪੂਰੀਆਂ।
ਰਾਜੀ ਰਹੇ ਮਾਹੀਆ ਜਿਹੜਾ ਕਰੇ ਰੀਝਾਂ ਪੂਰੀਆਂ, ਰਾਜੀ ਰਹੇ ਮਾਹੀਆ ਜਿਹੜਾ ਕਰੇ ਰੀਝਾਂ ਪੂਰੀਆਂ। ਸਾਉਣ ਮਹੀਨਾ ਛੁੱਟੀ ਆਇਆ, ਸਾਉਣ ਮਹੀਨਾ ਛੁੱਟੀ ਆਇਆ, ਖਿੜ ਗਈਆਂ ਬਹਾਰਾਂ। ਚੰਨਾ ਵੇ ਮੈਨੂੰ ਸੰਗ ਲੱਗਦੀ, ਕੁੰਡ ਚੁੱਕ ਕੇ ਸਲੂਟ ਕਿੱਦਾਂ ਮਾਰਾਂ। ਚੰਨਾ ਵੇ ਮੈਨੂੰ ਸੰਗ ਲੱਗਦੀ, ਕੁੰਡ ਚੁੱਕ ਕੇ ਸਲੂਟ ਕਿੱਦਾਂ ਮਾਰਾਂ। ਚੰਨਾ ਵੇ ਮੈਨੂੰ ਸੰਗ ਲੱਗਦੀ।
ਪ੍ਰੀਤਾਂ ਦੀ ਮੈਨੂੰ ਕਦਰ ਬਥੇਰੀ, ਪ੍ਰੀਤਾਂ ਦੀ ਮੈਨੂੰ ਕਦਰ ਬਥੇਰੀ, ਲਾ ਕੇ ਤੋੜ ਨਿਭਾਵਾਂ ਨੀ ਕੋਇਲੇ ਸਾਉਣ ਦੀਏ, ਤੈਨੂੰ ਹੱਥ ਤੇ ਚੋਗ ਚੁਗਾਵਾਂ ਨੀ।
ਕੋਇਲੇ ਸਾਉਣ ਦੀਏ, ਤੈਨੂੰ ਹੱਥ ਤੇ ਚੋਗ ਚੁਗਾਵਾਂ ਨੀ ਕੋਇਲੇ ਸਾਉਣ ਦੀਏ। ਗੱਡੀ ਜੋੜ ਕੇ ਲਿਆਈਂ ਵੀਰਾ ਮੇਰਿਆ, ਸਾਉਣ ਦਾ ਮਹੀਨਾ ਆ ਗਿਆ। ਗੱਡੀ ਜੋੜ ਕੇ ਲਿਆਈਂ ਵੀਰਾ ਮੇਰਿਆ, ਸਾਉਣ ਦਾ ਮਹੀਨਾ ਆ ਗਿਆ। ਗੱਡੀ ਜੋੜ ਕੇ ਲਿਆਈਂ ਵੀਰਾ ਮੇਰਿਆ, ਸਾਉਣ ਦਾ ਮਹੀਨਾ ਆ ਗਿਆ।
ਆ ਲੈ ਮਿੱਤਰਾ ਕਰ ਲੈ ਖਰੀਆਂ, ਆ ਲੈ ਮਿੱਤਰਾ ਕਰ ਲੈ ਖਰੀਆਂ, ਬਾਂਕਾਂ ਮੇਚਣਾਂ ਆਈਆਂ, ਗਿੱਧਾ ਪਾ ਰਹੀਆਂ ਨਣਦਾਂ ਤੇ ਭਰਜਾਈਆਂ।
ਗਿੱਧਾ ਪਾ ਰਹੀਆਂ ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਰਹੀਆਂ। ਤੈਨੂੰ ਤੀਆਂ ਨੂੰ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ। ਤੈਨੂੰ ਤੀਆਂ ਨੂੰ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ। ਤੈਨੂੰ ਤੀਆਂ ਤੇ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ।
ਸੱਸੇ ਨੀ ਵੜੇਵੇਂ ਅੱਖੀਏ, ਤੇਤੋਂ ਡਰਦੇ ਲੈਣ ਨਾ ਆਏ।
ਸੱਸੇ ਨੀ ਵੜੇਵੇਂ ਅੱਖੀਏ, ਤੇਤੋਂ ਡਰਦੇ ਲੈਣ ਨਾ ਆਏ। ਸੱਸੇ ਨੀ ਵੜੇਵੇਂ ਅੱਖੀਏ।
ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਮੈਂ ਨੀ ਜਾਣਾ ਸਹੁਰੇ ਲੈ ਜਾ ਖਾਲੀ ਗੱਡੀ ਮੋੜ ਕੇ।
ਮੈਂ ਨੀ ਜਾਣਾ ਸਹੁਰੇ ਲੈ ਜਾ ਖਾਲੀ ਗੱਡੀ ਮੋੜ ਕੇ। ਮੈਂ ਨੀ ਜਾਣਾ ਸਹੁਰੇ ਲੈ ਜਾ ਖਾਲੀ ਗੱਡੀ ਮੋੜ ਕੇ। ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਗੋਡੇ ਗੋਡੇ ਗਾਰਾ ਲੈ ਕੇ ਆਇਆ ਨੀ, ਮੇਰਾ ਵੀਰ ਸੰਧਾਰਾ ਲੈ ਕੇ ਆਇਆ ਨੀ। ਮੇਰਾ ਵੀਰ ਸੰਧਾਰਾ ਲੈ ਕੇ ਆਇਆ ਨੀ, ਮੇਰਾ ਵੀਰ ਸੰਧਾਰਾ ਲੈ ਕੇ ਆਇਆ ਨੀ।
ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ, ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ, ਵਗਣਗੇ ਪਰਨਾਲੇ ਪਾਣੀ ਲੈ ਨਾ ਜਾਵੇ ਰੋੜ੍ਹ ਕੇ।
ਵਗਣਗੇ ਪਰਨਾਲੇ ਪਾਣੀ ਲੈ ਨਾ ਜਾਵੇ ਰੋੜ੍ਹ ਕੇ। ਵਗਣਗੇ ਪਰਨਾਲੇ ਪਾਣੀ ਲੈ ਨਾ ਜਾਵੇ ਰੋੜ੍ਹ ਕੇ। ਸਾਉਣ ਦਾ ਮਹੀਨਾ ਕਿਤੇ ਜਾਈਏ ਨਾ ਪਰਾਹੁਣੇ, ਸਾਉਣ ਦਾ ਮਹੀਨਾ ਕਿਤੇ ਜਾਈਏ ਨਾ ਪਰਾਹੁਣੇ, ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ। ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ। ਵਗਣਗੇ ਪਰਨਾਲੇ ਕਿਸੇ ਸੁੱਤੇ ਨੀ ਜਗਾਉਣੇ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਸ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਸ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ।